ਗੰਭੀਰਪੁਰ ਵਿਖੇ ਜੋ ਸਾਂਝਾ ਅਧਿਆਪਕ ਮੋਰਚਾ ਰੈਲੀ ਕਰ ਰਿਹਾ ਹੈ, ਲਗਭਗ 12 ਜਥੇਬੰਦੀਆਂ ਦਾ ਜੋ ਸਮੂਹ ਪੂਰੇ ਪੰਜਾਬ ਦੇ ਵਿੱਚ ਸਾਂਝਾ ਮੋਰਚਾ ਐਕਟਿਵ ਹੈ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਕੰਮ ਕਰ ਰਹੀਆਂ ਹਨ। ਵਾਰ-ਵਾਰ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਕਰਨ ਦੇ ਬਾਵਜੂਦ ਜਦੋਂ ਮਸਲੇ ਹੱਲ ਨਹੀਂ ਹੋਏ ਤਾਂ ਅਖੀਰ ਨੂੰ ਸਾਂਝੇ ਮੋਰਚੇ ਨੂੰ ਪਹਿਲਾਂ ਸੰਕੇਤਕ ਰੈਲੀ ਕਰਨੀ ਪਈ ਅੱਜ ਤੋਂ 2 ਮਹੀਨੇ ਪਹਿਲਾਂ, ਜਿਸ ਤਹਿਤ ਸਿੱਖਿਆ ਮੰਤਰੀ ਵੱਲੋਂ ਸਮਾਂ ਤਾਂ ਦਿੱਤਾ ਗਿਆ ਪਰੰਤੂ ਕੀਤਾ ਕੁਝ ਨਹੀਂ ਗਿਆ। ਅਖੀਰ ਅੱਕ ਕੇ ਸਾਂਝਾ ਮੋਰਚਾ ਪੰਜਾਬ ਨੂੰ ਇੱਕ ਵੱਡੀ ਰੈਲੀ ਐਲਾਨ ਕਰਨੀ ਪਈ, ਜੋ ਅੱਜ ਤੁਹਾਡੇ ਸਾਹਮਣੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਿੰਡ ਗੰਭੀਰਪੁਰ ਦੇ ਨਾਲ ਚੱਲ ਰਹੀ ਹੈ ਰੈਲੀ। ਸਰਕਾਰ ਨੂੰ ਇਹ ਭੁਲੇਖਾ ਪੈ ਗਿਆ ਕਿ ਪਤਾ ਨਹੀਂ ਜਿਹੜੀਆਂ ਲੀਡਰਸ਼ਿਪ ਨੇ ਜਾਂ ਯੂਨੀਅਨਾਂ ਨੇ ਸਿਰਫ ਫੋਟੋਆਂ ਕਰਾਉਣ ਵਾਸਤੇ ਜਾਂ ਮੀਟਿੰਗਾਂ ਕਰਨ ਤੱਕ ਸੀਮਿਤ ਨੇ। ਤਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਂਝਾ ਮੋਰਚਾ ਪੰਜਾਬ ਇਹ ਜੋ ਮੰਗਾਂ ਪ੍ਰਤੀ, ਸਾਰੀਆਂ ਪ੍ਰਤੀ, ਭਾਵੇਂ ਮੁਲਾਜ਼ਮ ਮੰਗਾਂ ਨੇ ਭਾਵੇਂ ਅਧਿਆਪਕਾਂ ਦੀਆਂ ਮੰਗਾਂ ਨੇ, ਸਾਰੀਆਂ ਮੰਗਾਂ ਪ੍ਰਤੀ ਸਾਂਝਾ ਮੋਰਚਾ ਅਧਿਆਪਕ ਪੂਰਾ ਸਮਰਪਿਤ ਹੈ। ਇਸੇ ਵਜ੍ਹਾ ਕਾਰਨ ਅੱਜ ਇਹ ਰੈਲੀ ਗੰਭੀਰਪੁਰ ਦੀ ਧਰਤੀ ਤੇ ਐਲਾਨੀ ਗਈ ਹੈ। ਅਸੀਂ ਪ੍ਰਸ਼ਾਸਨ ਵੱਲ ਵੇਖ ਰਹੇ ਸੀ ਕਿ ਜੇਕਰ ਹਾਲੇ ਵੀ ਪ੍ਰਸ਼ਾਸਨ ਕਿਸੇ ਐਕਸ਼ਨ 'ਚ ਨਹੀਂ ਆਉਂਦਾ ਤਾਂ ਬਸ ਅਸੀਂ ਅੱਧੇ ਘੰਟੇ ਤੱਕ ਇਹ ਰੋਡ ਜਾਮ ਕਰ ਦੇਣਾ, ਜਿਹਦੀ ਪੂਰਨ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਖਾਸ ਕਰਕੇ ਸਿੱਖਿਆ ਮੰਤਰੀ ਤੇ ਅਨੰਦਪੁਰ ਸਾਹਿਬ ਦੇ ਪ੍ਰਸ਼ਾਸਨ ਦੀ ਹੋਵੇਗੀ। ਇਸ ਲਈ ਸਾਡੀ ਸਰਕਾਰ ਤੋਂ ਇਹ ਮੰਗ ਆ ਕਿ ਮੁਲਾਜ਼ਮ ਮੰਗਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈਣਗੇ। ਧੰਨਵਾਦ।
ਸਾਡੇ ਸਾਥੀ ਲਾਈਨ ਵਾਲੇ ਆਏ ਨੇ, ਕਿਰਪਾ ਕਰਕੇ ਸਾਰੇ ਬੰਦ ਕਰੇ, ਮੈਨੂੰ ਬੰਦ ਕਰੇ ਬਣਾ ਦੀ। ਕਿਰਪਾ ਕਰਕੇ ਪੰਡਾਲ ਦੇ ਵਿੱਚ ਆ ਕੇ ਬੈਠਣ ਜੀ। ਜਿਹੜੇ ਲੈਫਟ ਹੈਂਡ ਸਾਈਡ ਤੇ ਸਾਥੀ ਖੜੇ ਆ ਮੈਨੇਜਰ ਗੇਟ ਦੇ ਤੇ ਉਹਨਾਂ ਦੇ ਸਾਥੀ, ਕਿਰਪਾ ਕਰਕੇ ਪੰਡਾਲ ਦੇ ਵਿੱਚ ਆ ਕੇ ਬੈਠੋ ਜੀ। ਸਾਡੇ ਦਰਮਿਆਨ ਸੰਗਰੂਰ ਜ਼ਿਲ੍ਹੇ ਦੇ ਸਾਥੀ ਬਹੁਤ ਭਾਰੀ ਗਿਣਤੀ ਦੇ ਵਿੱਚ ਸ਼ਾਮਲ ਹੋ ਰਹੇ ਆ। ਸੋ ਸਾਥੀਆਂ ਦਾ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ ਹੈ, ਧੰਨਵਾਦ ਕੀਤਾ ਜਾਂਦਾ ਹੈ। ਕਿਰਪਾ ਕਰਕੇ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ ਜੀ ਸਾਰੇ ਸਾਥੀ। ਸੋ ਹੁਣ ਬੇਨਤੀ ਹੈ ਹਰਵਿੰਦਰ ਬਿਲਗਾ ਜੀ, ਹਰਵਿੰਦਰ ਬਿਲਗਾ ਜੀ ਸਾਡੇ ਨਾਲ ਆਪਣੀ ਗੱਲ ਰੱਖਣਗੇ। ਬਿਲਗਾ ਜੀ।
ਅੱਜ
ਉਹ ਦਿਹਾੜਾ ਜਦੋਂ ਤਿਲਕ ਜੰਜੂ ਦੀ ਲਾਸ਼ ਦੇ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਵਿਖੇ ਆਪਣੀ ਸ਼ਹੀਦੀ ਦਿੱਤੀ। ਸ਼ਹੀਦੀ ਉਪਰੰਤ ਉਹਨਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਸਾਰੀ ਸੰਗਤ ਨੂੰ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਲੱਗੀ ਤੇਰੇ ਕਲੇਜੇ ਛੁਰੀ ਨਹੀਂ, ਨਾ ਸਮਝ ਕੇ ਸ਼ਹਿਰ ਦੀ ਹਵਾ ਬੁਰੀ ਨਹੀਂ। ਸਾਥੀਓ, ਇਹ ਸਰਕਾਰ ਜੋ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਵਿੱਚ ਆਈ ਸੀ, ਆਈ ਆਮ ਆਦਮੀ ਬਣ ਕੇ ਸੀ, ਪਰੰਤੂ ਆਮ ਤੋਂ ਖਾਸ ਹੁੰਦੇ ਇਹਨਾਂ ਨੂੰ ਦੇਰ ਨਹੀਂ ਲੱਗੀ, ਕਿਉਂਕਿ ਮੁਲਾਜ਼ਮਾਂ ਦੇ ਮਸਲੇ ਪਹਿਲੀਆਂ ਸਰਕਾਰਾਂ ਵੇਲੇ ਵੀ ਉੱਥੇ ਸੀ। ਹੁਣ ਭਾਵੇਂ ਅਸੀਂ ਆਮ ਆਦਮੀ ਚੁਣ ਲਏ ਨੇ, ਸਾਡੇ ਮਸਲੇ ਪਹਿਲਾਂ ਨਾਲੋਂ ਵਧੇ ਨੇ ਘਟਣ ਦੀ ਬਜਾਏ। ਭਾਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਮਸਲਾ ਸੀ, ਭਾਵੇਂ ਕੰਪਿਊਟਰ ਅਧਿਆਪਕਾਂ ਨੂੰ ਰੈਗੂਲਰ ਕਰਨ ਦਾ ਮਸਲਾ ਸੀ, ਸਾਡਾ ਪੇਂਡੂ ਭੱਤਾ, ਸਾਡਾ ਡੀਏ, ACP। ਵਿਦਿਆਰਥੀਆਂ ਬਾਰੇ ਜੇ ਮੈਂ ਗੱਲ ਕਰਾਂ, ਸਰਕਾਰ ਨੇ ਸਾਡੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਹੈ, ਸਾਡੇ ਹੱਥ ਮਰੋੜ ਕੇ ਪਿੱਛੇ ਕਰ ਦਿੱਤੇ ਨੇ। ਉਹ ਕਹਿੰਦੀ ਅਸੀਂ ਹੁਕਮ ਕਰਾਂਗੇ, ਹੁਕਮ ਜੋ ਅਸੀਂ ਕਹਿੰਦੇ ਆ ਤੁਸੀਂ ਉਸ ਹਿਸਾਬ ਨਾਲ ਪੜ੍ਹਾਉਣਾ, ਜੋ ਅਸੀਂ ਕਹਿੰਦੇ ਆ ਤੁਸੀਂ ਉਹ ਰਿਜ਼ਲਟ ਬਣਾਉਣਾ। ਇਹ ਨੀਤੀਆਂ ਸਰਕਾਰ ਦੀਆਂ ਉਸੇ ਨੀਤੀ ਦੀ ਦੇਣ ਨੇ ਜਿਹੜੀ 2020 ਦੀ ਨੀਤੀ ਬਣਾ ਕੇ ਸਾਡੇ ਤੇ ਥੋਪਣ ਜਾ ਰਹੇ ਨੇ। ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਸ਼ਹੀਦਾਂ ਦੀ ਧਰਤੀ ਤੇ ਅੱਜ ਖੜੇ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਥੋਂ ਸੰਘਰਸ਼ ਸ਼ੁਰੂ ਕੀਤਾ ਸੀ, ਪਰੰਤੂ ਸਾਡੇ ਬਹੁਤੇ ਮੁਲਾਜ਼ਮ ਹਾਲੇ ਉਸ ਸੰਕਟ ਨੂੰ ਸਮਝ ਨਹੀਂ ਪਾ ਰਹੇ ਜਿਹੜਾ ਆਉਂਦੇ ਦਿਨਾਂ ਤੱਕ ਸਾਡੇ ਸਿਰ ਤੇ ਝੂਲਣਾ, ਕਿਉਂਕਿ ਸਰਕਾਰ ਅੰਦਰ ਖਾਤੇ ਸਾਨੂੰ ਛਾਂਗਦੀ ਜਾ ਰਹੀ ਹੈ। ਭਾਵੇਂ ਪੋਸਟਾਂ ਖਤਮ ਕਰਨ ਦਾ ਮਸਲਾ ਇੱਥੋਂ ਤੱਕ ਹੋਇਆ, ਬਦਲੀਆਂ ਵਿੱਚ ਧਾਂਦਲੀ, ਸ਼ਹਿਰਾਂ ਦੇ ਸਟੇਸ਼ਨ ਦਿਖਾਏ ਗਏ ਨੇ, ਸਾਰੇ ਦੇ ਸਾਰੇ ਸਟੇਸ਼ਨ ਖਾਲੀ ਛੱਡ ਕੇ ਬਦਲੀ ਵੀ ਕੋਈ ਹੋਈ ਨਹੀਂ, ਤੇ ਅਧਿਆਪਕ ਦੇਖ ਰਹੇ ਨੇ ਜਿਹੜੇ ਸਟੇਸ਼ਨ ਸ਼ੋਅ ਕੀਤੇ ਸੀ ਉੱਥੇ ਆਇਆ ਵੀ ਕੋਈ ਨਹੀਂ।
ਸਰਕਾਰ ਕਾਗਜ਼ੀ ਪੱਤਰੀ ਇਹ ਦਿਖਾਉਂਦੀ ਆ ਕਿ ਅਸੀਂ 34-35 ਹਜ਼ਾਰ, ਹੁਣ ਸ਼ਾਇਦ ਅੰਕੜਾ 45,000 ਤੇ ਲੈ ਗਈ ਕਿ ਅਸੀਂ ਮੁਲਾਜ਼ਮ ਰੈਗੂਲਰ ਕਰਤੇ ਆ। ਮੇਰੇ ਨਾਲ ਮੇਰੀਆਂ ਭੈਣਾਂ ਆਈਆਂ ਨੇ, ਵਲੰਟੀਅਰਾਂ ਨੂੰ ਸਿਰਫ ਰੈਗੂਲਰ ਕਰਨ ਦਾ ਇੱਕ ਝਾਂਸਾ ਦਿੱਤਾ ਗਿਆ, ਕਿਸੇ ਗ੍ਰੇਡ ਵਿੱਚ ਨਹੀਂ ਲਿਆ ਗਿਆ ਕੋਈ। ਉਹਨਾਂ ਨੂੰ ਬਣਦੇ ਮਾਣ ਭੱਤੇ ਜਿਹੜੇ ਕਿ ਉਹਨਾਂ ਦੀ ਨੌਕਰੀ ਦੇ ਮੁਤਾਬਕ ਬਣਦੇ ਸੀ, ਬਿਲਕੁਲ ਨਹੀਂ ਦਿੱਤੇ ਗਏ। ਪਰੰਤੂ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਸੰਘਰਸ਼ ਲੜਨ ਵਾਲੇ ਬੜੇ ਥੋੜੇ ਲੋਕ ਹੁੰਦੇ ਨੇ, ਭਾਵੇਂ ਉਹ ਥੋੜਿਆਂ ਦੇ ਵਿੱਚ ਤੁਸੀਂ ਸ਼ਾਮਲ ਹੋ, ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ। ਤੇ ਮੈਨੂੰ ਪੂਰਨ ਉਮੀਦ ਆ, ਇਹ ਜੋ ਸਿੱਖਿਆ ਮੰਤਰੀ ਨੂੰ ਵਹਿਮ ਹੋ ਗਿਆ ਕਿ ਯੂਨੀਅਨਾਂ ਇੱਥੇ ਫੋਟੋਆਂ ਖਿਚਾਉਣ ਆਉਂਦੀਆਂ ਨੇ, ਤਾਂ ਮੈਂ ਦੱਸ ਦੇਣਾ ਚਾਹੁੰਦਾ ਇਸ ਸਟੇਜ ਤੋਂ ਕਿ ਅੱਜ ਜੋ ਅਸੀਂ ਇੱਥੇ ਕਰਕੇ ਜਾਵਾਂਗੇ, ਇਹਦੇ ਨਤੀਜੇ ਤੁਹਾਨੂੰ ਆਉਂਦੇ ਸਮੇਂ ਵਿੱਚ ਭੁਗਤਣੇ ਪੈਣਗੇ। ਮੇਰਾ ਸਾਥੀ ਪਹਿਲਾਂ ਵੀ ਕਹਿ ਕੇ ਗਿਆ ਆ, 25 ਵਿੱਚ ਸ਼ਾਂਤੀ ਆ, ਤੇ ਤੁਹਾਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਨਾਲ ਦੇ ਸਾਥੀਆਂ ਨੂੰ ਲਾਮਬੰਦ ਕਰਨਾ ਸ਼ੁਰੂ ਕਰ ਦਿਓ। ਨਹੀਂ, ਪਹਿਲਾਂ ਕੰਪਿਊਟਰ ਅਧਿਆਪਕ ਉਲਝਾਈ ਰੱਖੇ, ਹੁਣ ਸਾਡੇ CNV cadre ਦੀਆਂ ਜਿਹੜੀਆਂ ਤਨਖਾਹਾਂ ਤੇ ਕੱਟ ਲਾਇਆ ਜਾ ਰਿਹਾ, ਪੇਂਡੂ ਭੱਤਾ, ACP, ਸਾਡੇ ਡੀਏ ਰੋਕ ਕੇ ਸਾਨੂੰ ਹੌਲੀ ਹੌਲੀ ਸਾਡੇ ਗਲ ਘੁੱਟੇ ਜਾ ਰਹੇ ਨੇ। ਤੇ ਮੈਨੂੰ ਬੜੀ ਹੈਰਾਨੀ ਹੁੰਦੀ ਆ ਕਿ ਮੁਲਾਜ਼ਮ ਅੱਖਾਂ ਮੀਚੀ ਬੈਠੇ ਨੇ ਕਿ ਮੇਰੀ ਵਾਰੀ ਹਲੇ ਬੜੀ ਦੂਰ ਆ, ਕਿਉਂਕਿ ਸਾਡੀਆਂ ਤਨਖਾਹਾਂ ਹਲੇ ਸਾਨੂੰ ਲੱਗ ਰਿਹਾ ਬਹੁਤ ਨੇ। ਪਰੰਤੂ ਆਉਂਦੇ ਸਮੇਂ ਦੇ ਵਿੱਚ ਜੋ ਮਹਿੰਗਾਈ ਚੱਲ ਰਹੀ ਆ, ਜੋ ਸੰਸਾਰ ਪੱਧਰ ਤੇ ਸੰਕਟ ਬਣੇ ਹੋਏ ਨੇ, ਸਾਨੂੰ ਸਾਥੀਓ ਲੜਨਾ ਪੈਣਾ। ਇਹ ਅੱਜ ਦੀ ਰੈਲੀ ਉਸ ਵੱਡੇ ਸੰਘਰਸ਼ ਦੀ ਸ਼ੁਰੂਆਤ ਆ, ਤੇ ਇਸ ਦਾ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ।
ਬਹੁਤ ਬਹੁਤ ਧੰਨਵਾਦ ਬਿਲਗਾ ਜੀ ਦਾ। ਬਈ ਇੱਕ ਵਾਰ ਫੇਰ ਬੇਨਤੀ ਹੈ ਕਿ ਸਾਥੀ ਪੰਜਾਬ ਤੋਂ ਇੱਥੇ ਪਹੁੰਚੇ ਆ, ਪੂਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਦੂਰ ਤੋਂ ਆਏ ਆ ਰੈਲੀ ਦੇ ਵਿੱਚ, ਪਰ ਅਜੇ ਵੀ ਸੜਕ ਤੇ ਖੜੇ ਆ। ਸਾਡੇ ਸੂਬਾ ਕਨਵੀਨਰ ਵੱਲੋਂ ਵੀ ਬੇਨਤੀ ਇਹਨਾਂ ਨੂੰ ਕੀਤੀ ਜਾਂਦੀ ਹੈ ਵਾਰ-ਵਾਰ, ਅਸੀਂ ਵੀ ਅਪੀਲ ਕਰ ਰਹੇ ਹਾਂ।